ਜ਼ਿੰਦਗੀ ਜੀ ਰੁਕੀ ਹੈ ਜੀ ਸਾਰੀ ਜ਼ਿੰਦਗੀ, ਕੋਈ ਗੱਲ ਕਹਿਣ ਵਾਲੀ ਨਹੀਂ ਜੀ।
ਰੁਕੀ ਹੋਈ। ਹੂੰ
ਹੁਣ ਸਾਨੂੰ ਸਾਰੀਆਂ ਆਸਾਂ ਜਿਹੜੀਆਂ ਟੁੱਟ ਚੁੱਕੀਆਂ ਵਾ।
ਹੂੰ
ਬੜਾ ਦੁੱਖ ਹੁੰਦਾ ਜੀ ਜਦੋਂ ਇਸ ਤਰ੍ਹਾਂ ਬੱਚਿਆਂ ਨੂੰ ਆਹ ਜਿਹੜੀਆਂ ਚੀਜ਼ਾਂ ਸਿਖਾਉਣ ਡਏ ਹਨ, ਇਹ ਦੁੱਖ ਨਾਲ ਸਾਨੂੰ ਸਿਖਾਉਣੀਆਂ ਪੈਂਦੀਆਂ।
ਹੂੰ ਦੁੱਖ ਨਾ।
ਸਾਨੂੰ ਪਤਾ ਜੀ ਸਾਡੇ ਨਾਲ ਸਾਡੀ ਇਸ ਤਰ੍ਹਾਂ ਹੀ ਜ਼ਿੰਦਗੀ ਲੰਘਣੀ ਆ ਤੇ ਸਾਡੀ ਵੀ ਲੰਘੀ, ਸਾਡੇ ਬਾਪ ਦੀ ਵੀ ਲੰਘੀ ਆ।
ਹੂੰ ਹੂੰ ਬਿਲਕੁਲ, ਇਸ ਟਾਈਮ ਸਰਪੰਚ ਸਾਹਿਬ ਦੀ ਅੱਖਾਂ ਦੇ ਹੰਝੂ ਬਹੁਤ ਕੁਝ ਬਿਆਨ ਕਰ ਰਹੇ ਆ। ਸ਼ਾਇਦ ਇੱਕ ਵਾਰ ਦਾ ਨਹੀਂ, ਇਹਨਾਂ ਤਕਰੀਬਨ ਸੌ ਵਾਰਾਂ ਇਹੋ ਜਿਹਾ ਮੰਜ਼ਰ ਵੇਖਿਆ ਹੋਊਗਾ। ਬਾਬੇ ਵੀ ਦੱਸ ਰਹੇ ਸੀ ਤੇ ਕਹਿੰਦੇ ਕਿ ਸਾਡੀ ਵੀ ਜ਼ਿੰਦਗੀ ਇਦਾਂ ਹੀ ਲੰਘਣ ਡਈ ਆ ਤੇ ਬੱਚਿਆਂ ਦੀ ਵੀ। ਜਦੋਂ ਬੱਚਿਆਂ ਦੀ ਗੱਲ ਹੋਈ ਆ ਤੇ ਫਿਰ ਸਰਪੰਚ ਸਾਹਿਬ ਦੀਆਂ ਅੱਖਾਂ ਦੇ ਹੰਝੂ ਜਿਹੜੇ ਸ਼ਾਇਦ ਇਸ ਟਾਈਮ ਦੇ ਉੱਤੇ ਸਰਕਾਰ ਨੂੰ ਵੀ ਸ਼ਰਮਸ਼ਾਰ ਕਰਦੇ ਹੋਣਗੇ ਕਿ ਸੋਚਣ ਵਾਸਤੇ ਮਜਬੂਰ ਜ਼ਰੂਰ ਹੋਣਾ ਪਊਗਾ ਕਿ ਇਹ ਹਾਲਾਤ ਕੀ ਬਣੇ ਆ ਤੇ ਬਣਾਏ ਕਿੰਨੇ ਆ, ਇਹ ਵੀ ਸਾਰਾ ਕੁਝ ਪਤਾ ਹੀ ਆ। ਸਵੇਰ ਦੇ ਸਮੇਂ ਅਸੀਂ ਗੱਲਬਾਤ ਜਦੋਂ ਕੀਤੀ ਸੀ ਤੇ ਸਰਪੰਚ ਸਾਹਿਬ, ਹਰ ਸਾਲ ਹੀ ਇਹ ਫਿਰ ਤਰਾਸਦੀ ਵੇਖਦੇ ਹੋ ਤੁਸੀਂ?
ਹਾਂਜੀ, ਹਰ ਸਾਲ ਜੀ, ਕੋਈ ਇੱਕ ਅੱਧਾ ਸਾਲ ਲੰਘ ਜਾਂਦਾ ਜੀ। ਸਾਡੇ ਜਿਹੜੇ ਬਾਪ ਸੀ ਉਹਨਾਂ ਦੀ ਵੀ ਇਸ ਤਰ੍ਹਾਂ ਜ਼ਿੰਦਗੀ ਲੰਘੀ ਜੀ।